ਅਸੀਂ ਜੀ ਕਿੱਥੇ ਪਾਉਣ ਜੋਗੇ ਤੇ ਗਰੀਬ ਬੰਦੇ, ਦਿਹਾੜੀ ਕਰਨੀ ਜਿਹਨੇ ਰੋਜ਼, ਉਹ ਕਿੱਥੋਂ ਪਾ ਲੈਂਦਾ? ਵਾਦਾ ਜੀ ਤੁਹਾਡਾ ਵੀ ਜੀ, ਉਹ ਭਾਈ ਬੀਬੀ ਦਾ ਵੀ ਵਿਚਾਰੀ ਦਾ। ਹਾਂ ਜੀ, ਸਾਨੂੰ ਤਾਂ ਰੱਬ ਹੈ ਜੀ, ਰੱਬ ਹੈ ਮੈਨੂੰ ਤਾਂ ਜੀ ਬਹੁਤ। ਹਾਂ, ਮੈਂ ਬਹੁਤ ਸ਼ੁਕਰੀਆ ਕਹਿੰਦੀ ਹਾਂ ਜੀ ਉਹਨੂੰ। ਮੈਂ ਕਦੇ ਉਹ ਨਹੀਂ ਕਰਦੀ ਉਹਨੂੰ, ਜਿੰਨਾ ਚਿਰ ਅੱਜ ਜੀਊਂਗੀ ਨਾ ਸੀਸਾਂ ਦਊਂਗੀ ਮੈਂ। ਹਾਂ, ਬਹੁਤ ਸੀਸ ਦੇ ਰਹੀ ਹਾਂ, ਦਿਨ ਰਾਤ ਸੀਸਾਂ ਦਿੰਦੀ ਹਾਂ ਮੈਂ। ਮੈਂ ਤਾਂ ਉਹਦਾ ਐਂ ਕਹਿੰਦੇ ਵੀ ਮੇਰਾ ਨਾਂ ਲਿਖਿਆ ਜਾਵੇ ਉਰੇ।
ਨੌਜਵਾਨ ਆਫੀਸਰ ਨੇ ਸਾਡੇ ਮੈਡਮ ਮਨਦੀਪ ਕੌਰ ਜੀ। ਹੁਣ ਬਤੌਰ DSP ਨਾਭਾ ਇੱਥੇ ਸੇਵਾ ਜਿਹੜੀ ਹੈ ਨਿਭਾ ਰਹੇ ਆ। ਸਾਰਾ ਸਰਵੇ ਕਰਕੇ ਆਪਣੀ ਤਨਖਾਹ ਦੇ ਵਿੱਚੋਂ ਤੇ ਜਿੰਨੇ ਵੀ ਪੈਸੇ ਲੱਗਣਗੇ ਮਕਾਨ ਬਣਾਉਣ ਦਾ ਜਿਹੜਾ ਬਹੁਤ ਵੱਡਾ ਤਹੱਈਆ ਕੀਤਾ।
ਜੀ 84 ਘੰਟਿਆਂ ਚ ਉਹ ਕਰਤਾ ਜੀ। ਹਾਂ ਜੀ, ਬਹੁਤ ਜੀ, ਮੈਂ ਤਾਂ ਅਸੀਸਾਂ ਦਿੰਦੀ ਨਹੀਂ ਥੱਕਦੀ ਜੀ।
ਧੰਨਵਾਦ ਆ ਮਾਨ ਸਾਹਿਬ ਦਾ ਵੀ।
ਬਿਲਕੁਲ, ਤੁਸੀਂ ਪਾ ਸਕਦੇ ਸੀ ਕਿੰਨਾ ਕੁ ਟਾਈਮ ਕਿੱਥੇ ਬੈਠਣ, ਇਸ ਤੋਂ ਜੇ ਨਾ ਵੀ ਪੈਂਦਾ ਫਿਰ ਕਿੱਥੇ ਬਹਿੰਦੇ ਤੁਸੀਂ?
ਕੁੱਲੀ ਪਾ ਕੇ ਬਹਿੰਦੇ ਜੀ। ਮਕਾਨ ਤਾਂ ਮੇਰੇ ਤੋਂ ਪੈਣਾ ਨਹੀਂ ਸੀ, ਉਨੀ ਕੁ ਦਿਹਾੜੀ ਕਰਦਾ ਸੀ, ਓਨਾ ਕੁ ਖਰਚਾ ਹੋ ਜਾਂਦਾ ਜੀ।
ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਨਗਰ ਵੱਲੋਂ, ਸਾਡੇ ਇਸ ਗਰੀਬ ਪਰਿਵਾਰ ਵੱਲੋਂ ਤੁਸੀਂ ਉਹਨਾਂ ਦੀ ਆ ਕੇ ਬਾਂਹ ਫੜੀ ਹੈ ਇੱਥੇ ਆ ਕੇ, ਜੋ ਇੱਕ ਸਮਾਜ ਦੇ ਵਿੱਚ ਦਿਖਾਇਆ ਵੀ ਇਸ ਗਰੀਬ ਪਰਿਵਾਰ ਨੂੰ ਮਦਦ ਦੀ ਲੋੜ ਆ, ਤੇ ਸਾਡੇ DSP madam, ਸਾਡੀ ਭੈਣ ਮਨਦੀਪ ਕੌਰ ਜੀ ਤੁਰੰਤ ਇੱਥੇ ਪਹੁੰਚੇ ਤੇ ਉਹਨਾਂ ਨੇ ਆ ਕੇ ਇਸ ਗਰੀਬ ਪਰਿਵਾਰ ਦੀ ਬਾਂਹ ਫੜੀ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਸਾਡੀ ਸਰਕਾਰ ਜੋ ਪੰਜਾਬ ਸਰਕਾਰ ਆ, ਉਸ ਨੂੰ ਇਸ ਮਾਡਲ ਤੋਂ ਦਿਸ਼ਾ ਨਿਰਦੇਸ਼ ਲੈਣਾ ਚਾਹੀਦਾ ਆ ਵੀ ਕਿੰਨੇ ਥੋੜ੍ਹੇ ਸਮੇਂ ਦੇ ਵਿੱਚ, 4 ਦਿਨਾਂ ਦੇ ਵਿੱਚ, 84 ਘੰਟਿਆਂ ਦੇ ਵਿੱਚ ਇਹ ਮਕਾਨ ਦੀ ਛੱਤ ਪੈ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਨਗਰ ਤੇ ਇਹ ਗਰੀਬ ਪਰਿਵਾਰ ਜੋ ਸਾਡਾ ਭਾਈ ਆ, ਅਸੀਂ ਸਾਰੇ ਇਕੱਠੇ ਹੋ ਕੇ ਉਸ ਸਾਡੀ ਮੈਡਮ ਮਨਦੀਪ ਕੌਰ ਦਾ ਕੁਛ ਦਿਨਾਂ ਦੇ ਵਿੱਚ ਸਨਮਾਨ ਪਿੰਡ ਦੇ ਵਿੱਚ ਰੱਖਾਂਗੇ ਤੇ ਉਹਨਾਂ ਦਾ। ਤੇ ਮਾਨ ਸਾਹਿਬ, ਦਿਲੋਂ ਧੰਨਵਾਦ, ਅਸੀਂ ਤੁਹਾਨੂੰ ਅਸੀਸਾਂ ਦਿੰਦੇ ਹਾਂ ਵੀ ਤੁਸੀਂ ਇੱਥੇ ਉਸ ਇੱਕ ਅੱਜ ਦਾ ਜੋ ਪੱਤਰਕਾਰੀ ਦਾ ਦੌਰ ਚੱਲ ਰਿਹਾ ਆ।
ਉਸ ਪੱਤਰਕਾਰੀ ਦੇ ਦੌਰ ਦੇ ਵਿੱਚੋਂ ਨਿਰਪੱਖ ਪੱਤਰਕਾਰੀ ਕੀਤੀ ਆ ਤੁਸੀਂ ਉਰੇ ਆ ਕੇ, ਉਸ ਇੱਕ ਝਲਕ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਜੋ ਦਿਲੋਂ ਸਲੂਟ ਤੁਹਾਨੂੰ ਬਣਦਾ ਮਾਨ ਸਾਹਿਬ, ਉਸ ਸਾਡੀ ਭੈਣ ਨੂੰ ਬਣਦਾ ਆ, ਜਿਨ੍ਹਾਂ ਨੇ ਆ ਕੇ ਬਿਨਾਂ ਪੁੱਛੇ, ਉਹਨਾਂ ਨੇ ਕਿਸੇ ਨੂੰ ਇਹ ਪੁੱਛਿਆ ਨਹੀਂ ਹੈਗਾ ਵੀ ਕੀ ਹੋਇਆ ਕੀ ਨਹੀਂ ਹੋਇਆ। ਉਹਨਾਂ ਦਾ ਦਿਲ ਕੀਤਾ, ਉਹ ਇੱਥੇ ਤੁਰੰਤ ਹਾਜ਼ਰ ਹੋਏ ਨੇ।
ਪਿਛਲੇ ਹਫਤੇ ਦੀ ਗੱਲ ਕਰਨ ਜਾ ਰਿਹਾ, ਜਿੱਥੋਂ ਕਿ ਪਿਛਲੇ ਹਫਤੇ ਭਾਰੀ ਬਾਰਿਸ਼ ਦੇ ਨਾਲ ਪਿੰਡ ਭੋਜੋ ਮਾਜਰੀ ਦੇ ਵਿੱਚ ਇੱਕ ਗਰੀਬ ਜੋੜੇ ਦਾ ਮਕਾਨ ਗਿਰਿਆ ਸੀ। ਉਸ ਦੀ ਖਬਰ ਜਦੋਂ ਪ੍ਰਕਾਸ਼ਿਤ ਕੀਤੀ ਗਈ ਸੀ ਤਾਂ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ DSP ਨਾਭਾ ਆਪਣੀ ਟੀਮ ਲੈ ਕੇ ਉਸ ਘਰ ਦੇ ਵਿੱਚ ਪਹੁੰਚਦੀ ਆ, ਜਾਇਜ਼ਾ ਲੈਂਦੀ ਆ। ਪਰ ਹੁਣ ਤੁਹਾਨੂੰ ਉਹ ਘਰ ਦੀਆਂ ਤਸਵੀਰਾਂ ਦਿਖਾਵਾਂਗੇ ਜੋ ਕਿ 84 ਘੰਟਿਆਂ ਦੇ ਵਿੱਚ ਉਸ ਘਰ ਨੂੰ ਬਣਾ ਕੇ ਉਸ ਬਜ਼ੁਰਗ ਜੋੜੇ ਨੂੰ ਸੌਂਪ ਦਿੱਤਾ। ਭਾਵੇਂ ਕਿ ਅਜੇ ਕੁਝ ਲੈਂਟਰ ਪੈ ਚੁੱਕੇ ਆ, ਪਲਾਸਟਰ ਹੋਣਾ। ਉਸ ਗਰੀਬ ਜੋੜੇ ਦੇ ਘਰ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ, ਜਿੱਥੋਂ ਕਿ ਪਹਿਲਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਭਾਵੇਂ ਕਿ ਇੱਕ ਕਮਰਾ ਵੀ ਬਣਾਉਣਾ ਅੱਜ ਦੇ ਸਮੇਂ ਦੇ ਵਿੱਚ ਗਰੀਬ ਦੇ ਲਈ ਬਹੁਤ ਔਖਾ, ਪਰ ਉਹ DSP ਨਾਭਾ ਮਨਦੀਪ ਕੌਰ ਇਸ ਘਰ ਦੇ ਵਿੱਚ ਰੱਬ ਬਣ ਕੇ ਆਈ, ਜਿਸ ਨੇ 84 ਘੰਟਿਆਂ ਦੇ ਵਿੱਚ, 84 ਘੰਟਿਆਂ ਦੇ ਵਿੱਚ ਉਸ ਗਰੀਬ ਦੀ ਛੱਤ ਪਾ ਦਿੱਤੀ। ਪਹਿਲਾਂ ਭਾਵੇਂ ਕਿ ਗਾਡਰ ਵਾਲੇ ਸੀ, ਹੁਣ ਲੈਂਟਰ ਪਵਾ ਕੇ ਦੇ ਦਿੱਤਾ। ਤੇ ਅੰਦਰਲੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੰਨਾ ਸੁੰਦਰ ਕਮਰਾ ਲੱਗ ਰਿਹਾ। ਉਹ ਗਰੀਬ ਜੋੜਾ ਹੁਣ ਉਸ DSP ਨਾਭਾ ਨੂੰ ਅਸੀਸਾਂ ਦਿੰਦਾ ਕਿਤੇ ਨਾ ਕਿਤੇ ਜ਼ਰੂਰ ਨਜ਼ਰ ਆ ਰਿਹਾ। ਸਾਡੇ ਸਾਹਮਣੇ ਖੜੇ ਨੇ ਉਹ ਬਜ਼ੁਰਗ ਜਿਹੜੇ ਫੱਟੜ ਹੋ ਗਏ ਸੀ, ਜਿਨ੍ਹਾਂ ਦੇ ਉੱਪਰ ਛੱਤ ਗਿਰ ਗਈ ਸੀ। ਉਹ ਹੱਥ ਤੁਸੀਂ ਦੇਖ ਸਕਦੇ ਹੋ, ਹੱਥ ਫ੍ਰੈਕਚਰ ਲੱਗ ਰਿਹਾ ਉਹਨਾਂ ਦਾ, ਕਿਉਂਕਿ ਮੋਢਾ ਬੰਨਿਆ ਹੋਇਆ ਲੱਗ ਰਿਹਾ ਨਾ। ਤੇ ਦੂਸਰੇ ਪਾਸੇ ਮਾਤਾ ਜੀ ਵੀ ਖੜੇ ਨੇ, ਬੜੇ ਅਸੀਸਾਂ ਦੇ ਰਹੇ ਨੇ ਉਸ DSP ਨਾਭਾ ਨੂੰ। ਕਿਸ ਤਰ੍ਹਾਂ ਦੇਖਦੇ ਹੋ ਜਦੋਂ ਘਰ ਗਿਰਿਆ, 84 ਘੰਟਿਆਂ 'ਚ ਬਣਾ ਕੇ ਦੇਤਾ ਮਾਤਾ?
ਹਾਂ ਜੀ, ਮੌਕਾ ਦੇਤਾ ਜੀ, 84 ਘੰਟਿਆਂ 'ਚ ਉਹ ਕਰਤਾ ਜੀ। ਹਾਂ ਜੀ, ਬਹੁਤ ਜੀ, ਮੈਂ ਤਾਂ ਅਸੀਸਾਂ ਦਿੰਦੀ ਨਹੀਂ ਥੱਕਦੀ ਜੀ। ਹਾਂ, DSP ਦਾ ਧੰਨਵਾਦ ਜੀ। ਹਾਂ ਜੀ, ਸ਼ੁਕਰੀਆ ਜੀ।
ਕੀ ਲੱਗਦਾ ਸੀ ਵੀ ਤੁਸੀਂ ਜੇ ਉਹ ਨਾ ਮਦਦ ਕਰਦੇ ਤੁਹਾਡੀ?
ਨਾ ਜੀ, ਅਸੀਂ ਪਾ ਨਹੀਂ ਸਕਦੇ ਜੀ, ਦਿਹਾੜੀ ਨਾਲ ਕਿੱਥੇ ਘਰ ਪੈ ਜਾਂਦਾ ਜੀ। ਹਾਂ, ਹੋਰ ਜੀ।
ਕਿੰਨਾ ਕੁ ਔਖਾ ਸੀ ਘਰ ਦਾ ਗੁਜ਼ਾਰਾ ਕਰਨਾ ਇੱਕ ਬਜ਼ੁਰਗ
ਬਹੁਤ ਔਖਾ ਤੀ ਜੀ, ਬਾਹਲਾ ਔਖਾ ਤੀ ਜੀ, ਦਿਹਾੜੀ ਕਰਦਾ ਤੀ ਵਿਚਾਰਾ। ਸ਼ੂਗਰ ਦੀ ਮਰੀਜ਼ ਆ ਜੀ ਮੈਂ, ਹੁਣ ਦਵਾਈ ਲੈ ਕੇ ਆਈ ਹਾਂ ਹਜੇ। ਹਾਂ ਜੀ।
ਹੁਣ ਉਦੋਂ ਦੀ ਤਾਂ ਖੁਸ਼ੀ ਹੈ ਜਦੋਂ ਦਾ ਮਿਸਤਰੀ ਘਰ ਦੇ ਵਿੱਚ ਲੱਗ ਗਿਆ, ਪਹਿਲੇ ਦਿਨ ਆਉਂਦੇ, ਦੂਜੇ ਦਿਨ ਕੰਮ ਸ਼ੁਰੂ ਕਰਾ ਦਿੰਦੇ ਨੇ ਉਹ।
ਹਾਂ ਜੀ, ਹਾਂ, ਜਦੇ ਕਰਤਾ ਜੀ। ਹਾਂ, ਠੇਕੇਦਾਰ ਬਾਹਲਾ ਚੰਗਾ ਜੀ, ਬਹੁਤ ਵਧੀਆ ਵਿਚਾਰਾ। ਹਾਂ ਜੀ, ਸਾਰਿਆਂ ਦਾ ਜੀ ਧੰਨਵਾਦ ਕਰਦੀ ਹਾਂ ਜੀ ਮੈਂ, ਬਹੁਤ ਧੰਨਵਾਦ ਕਰਦੀ ਹਾਂ।
ਹੁਣ ਮੈਡਮ ਨੂੰ ਫਿਰ ਚਾਹ ਤੇ ਬੁਲਾਉਂਗੇ ਲੱਗਦਾ।
ਹਾਂ ਜੀ, ਹਾਂ, ਬੁਲਾਵਾਂਗੇ ਜੀ।
ਜ਼ਰੂਰ ਉਹ ਕਰਾਂਗੇ ਜੀ।
ਬਹੁਤ ਖੁਸ਼ੀ।
ਹਾਂ ਜੀ, ਬਹੁਤ ਖੁਸ਼ੀ ਹੈ ਜੀ। ਹਾਂ, ਹੋਰ ਮੈਡਮ ਨੂੰ ਬੁਲਾਵਾਂਗੇ ਜੀ। ਹੋਰ
ਕੋਈ ਰਿਸ਼ਤੇਦਾਰ, ਕੋਈ ਸਕਾ ਸੰਬੰਧੀ ਖੜਿਆ ਇਸ?
ਨਾ ਜੀ, ਕੋਈ ਨਹੀਂ ਖੜਿਆ ਨਾ, ਕੋਈ ਨਹੀਂ ਜੀ ਆਇਆ ਨਾ, ਖੁਦ ਸਰਪੰਚ ਵੀ ਨਹੀਂ ਆਇਆ। ਸਰਪੰਚ ਨੇ ਵੀ ਨਹੀਂ ਸਾਨੂੰ ਮਦਦ ਦਿੱਤੀ ਹੈਗੀ ਨਾ।
ਕੋਈ ਪੰਚਾਇਤ ਦਾ ਕੋਈ ਨਹੀਂ ਆਇਆ?
ਮੇਰਾ ਕਿਸੇ ਮੇਰੇ ਜੀ ਘਰ ਵਿੱਚ ਕੋਈ ਆਟਾ ਦਾਣਾ ਕੋਈ ਨਹੀਂ ਸੀਗਾ, ਸੌਦਾ ਵੀ ਨਹੀਂ ਤੀ ਜੀ, ਮੇਰੇ ਪੀਪੀਆਂ ਚ ਹੈਗਾ ਤੀ। ਹਾਂ, ਭੁੱਖਾ ਮਰਨ ਵਾਲਾ ਸੌਦਾ ਹੋ ਗਿਆ ਜੀ। ਹਾਂ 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 ਜੀ, ਬਹੁਤ ਧੰਨਵਾਦ ਕਰਦੇ ਆ ਜੀ, ਸ਼ੁਕਰੀਆ।
ਚਲੋ, ਬਹੁਤ ਖਰਚਾ ਆ ਜਾਂਦਾ ਘਰ ਤੇ ਫਿਰ।
ਮੇਰੇ ਘਰੇ ਰੱਬ ਬਣ ਕੇ ਆ ਗਿਆ DSP ਜੀ। ਹਾਂ, ਮੈਂ ਬਹੁਤ ਸ਼ੁਕਰੀਆ ਮੰਨਦੀ ਹਾਂ ਜੀ। ਮੈਂ ਤਾਂ ਉਹਨੂੰ ਅਸੀਸਾਂ ਬਹੁਤ ਦੇ ਰਹੀ ਹਾਂ ਜੀ। ਹਾਂ, ਜਿੰਨਾ ਚਿਰ ਜਿਊਂਗੀ ਓਨਾ ਚਿਰ ਅਸੀਸਾਂ ਦਊਂਗੀ। ਹਾਂ,
ਬਿਲਕੁਲ ਕਿ ਜਦੋਂ ਕਿਸੇ ਗਰੀਬ ਦੇ ਲਈ ਕੋਈ ਰੱਬ ਬਣ ਕੇ ਆਉਂਦਾ ਤਾਂ ਅਸੀਸਾਂ ਤਾਂ ਜ਼ਰੂਰ ਦਿੰਦਾ। ਗਰੀਬ ਇਨਸਾਨ ਪਰ ਕੁਛ ਕਰ ਨਹੀਂ ਸਕਦਾ, ਅਸੀਸਾਂ ਹੀ ਹੁੰਦੀਆਂ ਨੇ ਗਰੀਬ ਦੇ ਪੱਲੇ। ਕਿਸੇ ਦੀ ਸ਼ਲਾਘਾ ਕਰਨੀ, ਜਦੋਂ ਕਿਸੇ ਦੇ ਲਈ ਕੋਈ ਪਰਉਪਕਾਰ ਕਰਦਾ ਤਾਂ ਗਰੀਬ ਜੋ ਪਰਿਵਾਰ ਹੁੰਦੇ ਨੇ ਉਹ ਅਸੀਸਾਂ ਦੇ ਸਕਦੇ ਹੁੰਦੇ ਨੇ। ਪਰ ਜਿਹੜਾ ਇਹ ਮਕਾਨ ਸੀ, ਜਦੋਂ ਅਸੀਂ ਆ ਕੇ ਪਹਿਲੇ ਦਿਨ ਇੱਥੇ ਖਬਰ ਕੀਤੀ ਆ ਤਾਂ ਸਾਡੇ ਵੀ ਅੱਖਾਂ ਦੇ ਵਿੱਚ ਕਿਤੇ ਨਾ ਕਿਤੇ ਹੰਝੂ ਜਿਹੜੇ ਨਜ਼ਰ ਆ ਰਹੇ ਸੀ। ਸਾਨੂੰ ਕਾਲ ਕੀਤੀ ਹੈ ਇਸ ਘਰ ਦੇ ਵਿੱਚੋਂ।
ਗੱਲ ਸੱਚੀ ਹੈ।
ਕਾਲ ਕਰਨ ਤੋਂ ਪਹਿਲਾਂ ਸਾਨੂੰ ਪੁੱਛਿਆ ਗਿਆ ਵੀ ਤੁਸੀਂ ਕਿੰਨੇ ਵਜੇ ਆਉਣਾ ਸੀ। ਉਹਨਾਂ ਨੂੰ ਟਾਈਮ ਦੱਸਿਆ ਵੀ ਅਸੀਂ 5 ਵਜੇ ਤੁਹਾਡੇ ਘਰ ਦੇ ਵਿੱਚ ਪਹੁੰਚ ਸਕਦੇ ਹਾਂ। ਉਸ ਤੋਂ ਬਾਅਦ ਫਿਰ ਸਾਡੇ ਲਈ ਕਾਲ ਆਉਂਦੀ ਆ, ਸਾਨੂੰ ਪੁੱਛਦੇ ਤੁਸੀਂ ਕਿੰਨੇ ਪੈਸੇ ਲਓਗੇ ਖਬਰ ਦੇ, ਪਰ ਅਸੀਂ ਉਹਨਾਂ ਨੂੰ ਇੱਕੋ ਗੱਲ ਕਹੀ, ਅਸੀਂ ਕੋਈ ਪੈਸਾ ਨਹੀਂ ਲੈਣਾ, ਅਸੀਂ ਪੈਸੇ ਤੁਹਾਨੂੰ ਲਵੋਂ ਦੇ ਕੇ ਜਾ ਸਕਦੇ ਹਾਂ। ਫਿਰ ਇੰਨੇ ਖੁਸ਼ ਹੋਏ ਵਿਚਾਰੇ, ਇੰਨੇ ਖੁਸ਼ ਹੋਏ। ਅੱਜ ਕੱਲ੍ਹ ਦੇ ਤੁਹਾਨੂੰ ਸਿਸਟਮ ਦਾ ਪਤਾ ਕਿਸ ਤਰ੍ਹਾਂ ਜਿਹੜੇ ਸਿਸਟਮ ਨੇ ਚੱਲ ਰਹੇ ਨੇ, ਪਰ ਉਹ ਗਰੀਬ ਪਰਿਵਾਰ ਜਦੋਂ ਅਸੀਂ ਆ ਕੇ ਵੇਖਿਆ ਤਾਂ ਸਾਡੇ ਵੀ ਕਿਤੇ ਨਾ ਕਿਤੇ ਭੁੱਬ ਨਿਕਲੀ, ਜਦੋਂ ਉਹ ਬਜ਼ੁਰਗ ਜੋੜਾ ਸੀ ਜਿਹੜਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੇਖੇ ਗਏ। ਪਰ ਉਸ ਤੋਂ ਬਾਅਦ ਜਦੋਂ ਖਬਰ ਚੱਲਦੀ ਆ ਤਾਂ DSP ਨਾਭਾ, ਕਿਉਂ DSP ਨਾਭਾ ਖੁਦ ਇੱਥੇ DSP ਨਾਭਾ ਦੇ ਵਿੱਚ ਸਬ ਡਿਵੀਜ਼ਨ ਆ ਉਹਨਾਂ ਦੀ, ਉਹਨਾਂ ਦਾ ਪਿੰਡ ਆ ਸਬ ਡਿਵੀਜ਼ਨ ਦਾ। ਜਦੋਂ ਖਬਰ ਦੇਖਦੇ ਨੇ ਤਾਂ ਉਸ ਤੋਂ ਬਾਅਦ ਮਾਰਨਿੰਗ ਇਹਨਾਂ ਦੇ ਘਰ ਪਹੁੰਚਦੇ ਨੇ ਸਵੇਰੇ 10 ਵਜੇ ਨੂੰ, ਤਾਂ ਦੂਸਰੇ ਦਿਨ ਉਹ ਕੰਮ ਵੀ ਸ਼ੁਰੂ ਕਰਵਾਉਂਦੇ ਨੇ। ਬਜ਼ੁਰਗ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ, ਘਰ ਬਣ ਗਿਆ, ਲੈਂਟਰ ਪੈ ਗਿਆ?
ਹਾਂ ਜੀ ਹਾਂ,
ਘਰ ਬਹੁਤ ਵਧੀਆ ਬਣ ਗਿਆ ਜੀ। ਧੰਨਵਾਦ ਹੈ ਜੀ DSP ਸਾਹਿਬ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਕਿੱਥੇ ਪਾ ਲਏ
ਹਾਂ ਜੀ, ਧੰਨਵਾਦ ਆ ਮਾਨ ਸਾਹਿਬ ਦਾ ਵੀ।
ਬਿਲਕੁਲ, ਤੁਸੀਂ ਪਾ ਸਕਦੇ ਸੀ ਕਿੰਨਾ ਕੁ ਟਾਈਮ ਕਿੱਥੇ ਬੈਠਣ, ਇਸ ਤੋਂ ਜੇ ਨਾ ਵੀ ਪੈਂਦਾ ਫਿਰ ਕਿੱਥੇ ਬਹਿੰਦੇ ਤੁਸੀਂ?
ਨਾ ਜੀ ਨਾ, ਕੁੱਲੀ ਪਾ ਕੇ ਬਹਿੰਦੇ ਜੀ।
ਬੱਚੇ ਤਾਂ ਜੀ ਤਿੰਨ ਨੇ, ਅੱਡ ਅੱਡ ਨੇ, ਮੈਂ ਤਾਂ ਅੱਡ ਰਹਿੰਦੀ।
ਮਕਾਨ ਤਾਂ ਮੇਰੇ ਤੋਂ ਪੈਣਾ ਨਹੀਂ ਤੀ, ਉਨੀ ਕੁ ਦਿਹਾੜੀ ਕਰਦਾ ਸੀ, ਉਨਾ ਕੁ ਖਰਚਾ ਹੋ ਜਾਂਦਾ ਜੀ। ਹਾਂ ਜੀ,
ਲੱਗਦਾ ਨਹੀਂ ਵੀ ਇਹੋ ਜਿਹੇ ਅਫਸਰ ਬਹੁਤ ਜ਼ਿਆਦਾ ਘੱਟ ਹੁੰਦੇ ਨੇ।
ਬਹੁਤ ਘੱਟ ਨੇ ਜੀ। ਤਾਂ ਜਿਉਂਦੇ ਰਹਿਣ DSP ਸਾਹਿਬ, ਜਿਨ੍ਹਾਂ ਨੇ ਸਾਡੇ ਘਰੇ ਰੱਬ ਬਣ ਕੇ ਉਤਰੇ ਨੇ ਜੀ।
ਹਾਂ ਵਿਚਾਰਾ, ਸ਼ੁਕਰੀਆ ਜੀ।
ਹਾਂ, ਬਿਲਕੁਲ, ਗਰੀਬ ਜੋੜੇ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਪਿੰਡ ਦੇ ਲੋਕ ਵੀ ਖੜੇ ਨੇ, ਸਾਬਕਾ ਸਰਪੰਚ ਵੀ ਖੜੇ ਨੇ, ਕਾਫੀ ਲੋਕ ਖੜੇ ਨੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਸ ਘਰ ਦੀ ਛੱਤ ਮੁੜ ਪਈ ਹੈ? ਪਹਿਲਾਂ ਗਾਡਰ ਵਾਲੇ ਸੀ, ਹੁਣ ਲੈਂਟਰ ਪਿਆ।
ਬਹੁਤ ਕੰਮ ਦੀ ਸੱਤ ਪਈ ਹੈ ਜੀ, ਬਹੁਤ ਵਧੀਆ ਕੰਮ ਕਰਿਆ ਜੀ। ਬਸ ਜਦ ਤੋਂ ਆਰਡਰ ਕਰਤੇ, ਜਦ ਤੋਂ ਮਿਸਤਰੀ ਠੇਕੇਦਾਰ ਬਹੁਤ ਜ਼ਿਆਦਾ ਕੰਮ ਕਰਿਆ ਜੀ। ਹਨੇਰਾ ਸਵੇਰਾ ਕਰਕੇ ਜੀ ਉਹ ਤਾਂ ਥੋੜ੍ਹੇ ਟਾਈਮ 'ਚ ਪਾ ਗਏ। ਹਾਂਜੀ, ਬਹੁਤ ਧੰਨਵਾਦ ਜੀ DSP ਸਾਹਿਬ ਦਾ।
ਬਿਲਕੁਲ, ਇਸ ਪਿੰਡ ਦੇ ਧਰਵਿੰਦਰ ਸਿੰਘ ਨੇ, ਧਰਵਿੰਦਰ ਸਿੰਘ ਦੇ ਨਾਲ ਵੀ ਗੱਲਬਾਤ ਕਰਾਂਗੇ। ਧਰਵਿੰਦਰ ਜੀ, ਤੁਸੀਂ ਵੀ ਦੇਖਣ ਆਏ ਹੋ, ਵੱਡਾ ਉਪਰਾਲਾ ਜਿਹੜਾ DSP Nabha ਵੱਲੋਂ ਕੀਤਾ ਗਿਆ, ਪਰ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਡੇ ਨਗਰ ਵੱਲੋਂ, ਸਾਡੇ ਇਸ ਗਰੀਬ ਪਰਿਵਾਰ ਵੱਲੋਂ ਤੁਸੀਂ ਉਹਨਾਂ ਦੀ ਆ ਕੇ ਬਾਂਹ ਫੜੀ ਹੈ ਇੱਥੇ ਆ ਕੇ, ਜੋ ਇੱਕ ਸਮਾਜ ਦੇ ਵਿੱਚ ਦਿਖਾਇਆ ਵੀ ਇਸ ਗਰੀਬ ਪਰਿਵਾਰ ਨੂੰ ਮਦਦ ਦੀ ਲੋੜ ਆ, ਅਤੇ ਸਾਡੇ DSP madam, ਸਾਡੀ ਭੈਣ ਮਨਦੀਪ ਕੌਰ ਜੀ ਤੁਰੰਤ ਇੱਥੇ ਪਹੁੰਚੇ ਅਤੇ ਉਹਨਾਂ ਨੇ ਆ ਕੇ ਇਸ ਗਰੀਬ ਪਰਿਵਾਰ ਦੀ ਬਾਂਹ ਫੜੀ। ਅਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਸਾਡੀ ਸਰਕਾਰ ਜੋ ਪੰਜਾਬ ਸਰਕਾਰ ਆ, ਉਸ ਨੂੰ ਇਸ ਮਾਡਲ ਤੋਂ ਦਿਸ਼ਾ ਨਿਰਦੇਸ਼ ਲੈਣਾ ਚਾਹੀਦਾ ਆ ਵੀ ਕਿੰਨੇ ਥੋੜ੍ਹੇ ਸਮੇਂ ਦੇ ਵਿੱਚ, 4 ਦਿਨਾਂ ਦੇ ਵਿੱਚ, 84 ਘੰਟਿਆਂ ਦੇ ਵਿੱਚ ਇਹ ਮਕਾਨ ਦੀ ਛੱਤ ਪੈ ਗਈ ਆ। ਦੇਖੋ, ਮੁਰਗੀ ਦਾ ਮੁਆਵਜ਼ਾ, ਆਂਡੇ ਦਾ ਮੁਆਵਜ਼ਾ ਕਹਿ ਦੇਣਾ ਸੌਖਾ ਆ, ਪਰ ਅੱਜ ਉਹ ਮੈਡਮ ਸਾਡੀ ਭੈਣ ਮਨਦੀਪ ਕੌਰ ਪੰਜਾਬ ਸਰਕਾਰ ਵਾਸਤੇ ਇੱਕ ਰੋਲ ਮਾਡਲ ਬਣ ਕੇ ਸਾਡੇ ਸਾਹਮਣੇ ਆਈ ਆ ਵੀ ਕਿਸ ਤਰ੍ਹਾਂ ਜੇ ਕਿਸੇ ਦਾ ਨੁਕਸਾਨ ਹੁੰਦਾ ਤਾਂ ਕਿਸ ਤਰ੍ਹਾਂ ਭਰਪਾਈ ਕਰੀ ਜਾਂਦੀ ਆ। ਅਤੇ ਅਸੀਂ ਆਸ ਕਰਦੇ ਹਾਂ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਮਕਾਨ ਜਾਂ ਕਿਸੇ ਦਾ ਖੇਤ ਲੱਭਣ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਹੋਣੀਆਂ ਨੇ, ਗਰੀਬਾਂ ਦੇ ਘਰ ਆਟਾ ਦਾਲ ਨਹੀਂ ਹੈਗੀ, ਤਾਂ ਉਸ ਭੈਣ ਤੋਂ ਪੁੱਛੋ ਜਾ ਕੇ ਵੀ ਕਿਸ ਤਰ੍ਹਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਅਗਰ ਜੇ ਅਸੀਂ ਸਿਰਫ ਵਾਅਦਿਆਂ ਦੇ ਉੱਪਰ ਚੱਲਣਾ ਆ ਤਾਂ ਕਹਿ ਦਿਓ ਵੀ ਮੁਰਗੀ ਦਾ ਮੁਆਵਜ਼ਾ ਦੇ ਦਾਂਗੇ, ਬੱਕਰੀ ਦਾ ਮੁਆਵਜ਼ਾ ਦੇ ਦਾਂਗੇ, ਸਾਡਾ ਕਹਿ ਕੇ ਨਹੀਂ ਸਰਨਾ, ਸਾਡਾ ਕਰਕੇ ਦਿਖਾਉਣ ਦਾ ਸਮਾਂ ਆ ਇਹ। ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜਦੇ ਨੇ, ਜਿਸ ਤਰ੍ਹਾਂ ਸਾਡੇ ਚਾਹੇ ਉਹ ਪੰਜਾਬੀ ਇੰਡਸਟਰੀ ਆ, ਚਾਹੇ ਬਾਲੀਵੁੱਡ ਦੇ ਕੁਛ ਐਕਟਰ ਵੀ ਸਾਡੇ ਪੰਜਾਬ ਦੇ ਨਾਲ ਖੜ੍ਹ ਰਹੇ ਨੇ ਅਤੇ ਕੁਛ ਸਾਡੇ ਸਿਆਸੀ ਲੀਡਰ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੀ ਬਾਂਹ ਫੜੀ ਆ। ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਨਗਰ ਅਤੇ ਇਹ ਗਰੀਬ ਪਰਿਵਾਰ ਜੋ ਸਾਡਾ ਭਾਈ ਆ, ਅਸੀਂ ਸਾਰੇ ਇਕੱਠੇ ਹੋ ਕੇ ਉਸ ਸਾਡੀ ਮੈਡਮ ਮਨਦੀਪ ਕੌਰ ਦਾ ਕੁਛ ਦਿਨਾਂ ਦੇ ਵਿੱਚ ਸਨਮਾਨ ਪਿੰਡ ਦੇ ਵਿੱਚ ਰੱਖਾਂਗੇ ਅਤੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਸਾਡੇ ਪਿੰਡ ਦੇ ਵਿੱਚ ਆਵੋ ਅਤੇ ਸਾਡੇ ਪਿੰਡ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਅਤੇ ਮਾਨ ਸਾਹਿਬ, ਦਿਲੋਂ ਧੰਨਵਾਦ, ਅਸੀਂ ਤੁਹਾਨੂੰ ਅਸੀਸਾਂ ਦਿੰਦੇ ਹਾਂ ਵੀ ਤੁਸੀਂ ਇੱਥੇ ਉਸ ਇੱਕ ਅੱਜ ਦਾ ਜੋ ਪੱਤਰਕਾਰੀ ਦਾ ਦੌਰ ਚੱਲ ਰਿਹਾ ਆ, ਉਸ ਪੱਤਰਕਾਰੀ ਦੇ ਦੌਰ ਦੇ ਵਿੱਚੋਂ ਨਿਰਪੱਖ ਪੱਤਰਕਾਰੀ ਕੀਤੀ ਆ ਤੁਸੀਂ ਉਰੇ ਆ ਕੇ, ਉਸ ਇੱਕ ਝਲਕ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਜੋ ਹਕੀਕਤ ਦੇ ਉੱਤੇ ਗਰਾਊਂਡ ਲੈਵਲ ਦੇ ਉੱਪਰ ਤੀ। ਨਹੀਂ ਤਾਂ ਇੱਥੇ ਜ਼ਿਆਦਾਤਰ ਕੀ ਹੁੰਦਾ ਆ, TRP ਦੇ ਮਸਲੇ ਦੇ ਵਿੱਚ ਉਹ ਟੁੱਟੀਆਂ ਹੋਈਆਂ ਕੰਧਾਂ ਨੂੰ ਦਿਖਾ ਕੇ, ਉਹਨਾਂ ਨੂੰ ਸਿੱਟ ਕੇ, ਚਾਹੇ ਉਹ ਘਰ ਥੋੜ੍ਹਾ ਖਰਾਬ ਹੁੰਦਾ ਹੈ, ਉਹਨਾਂ ਨੂੰ ਸਿੱਟ ਕੇ ਉੱਥੇ ਨਵੀਂ ਪਾਉਣ ਦੀ TRP ਲੈਣ ਦੇ ਤੁਰ ਪੈਂਦੇ ਨੇ। ਚਲੋ ਧੰਨਵਾਦ ਆ ਉਹਨਾਂ ਦਾ ਵੀ ਜੋ ਆਪਦੀ TRP ਪਿੱਛੇ ਕਰਦੇ ਤਾਂ ਹੈਗੇ ਨੇ, ਪਰ ਦਿਲੋਂ ਸਲੂਟ ਤੁਹਾਨੂੰ ਬਣਦਾ ਮਾਨ ਸਾਹਿਬ, ਉਸ ਸਾਡੀ ਭੈਣ ਨੂੰ ਬਣਦਾ ਆ ਜਿਨ੍ਹਾਂ ਨੇ ਆ ਕੇ ਬਿਨਾਂ ਪੁੱਛੇ, ਉਹਨਾਂ ਨੇ ਕਿਸੇ ਨੂੰ ਇਹ ਪੁੱਛਿਆ ਨਹੀਂ ਹੈਗਾ ਵੀ ਕੀ ਹੋਇਆ ਕੀ ਨਹੀਂ ਹੋਇਆ, ਉਹਨਾਂ ਦਾ ਦਿਲ ਕੀਤਾ ਉਹ ਇੱਥੇ ਤੁਰੰਤ ਹਾਜ਼ਰ ਹੋਏ ਨੇ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ, ਪਿੰਡ ਦੇ ਵਸਨੀਕ ਨੇ ਸਰਦਾਰ ਧਰਵਿੰਦਰ ਸਿੰਘ, ਉਹਨਾਂ ਵੱਲੋਂ ਵੀ ਉਸ DSP ਨਾਭਾ ਨੂੰ ਸਲਾਮ ਕੀਤੀ ਜਾ ਰਹੀ ਹੈ। ਅਜਿਹੇ DSP ਜਿਨ੍ਹਾਂ ਨੇ ਉਸ ਗਰੀਬ ਜੋੜੇ ਦੀ ਬਾਂਹ ਫੜੀ ਹੈ, ਪਰ ਉਹ ਦੇਖਣ ਤਾਂ ਨਹੀਂ ਆਏ ਹੋਣੇ, ਭਾਵੇਂ ਕਿ 84 ਘੰਟਿਆਂ ਦੇ ਵਿੱਚ ਉਸ ਗਰੀਬ ਦੀ ਛੱਤ ਆ ਜਿਹੜੀ ਉਹ ਪੈ ਚੁੱਕੀ ਆ, ਪਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਉਹਨਾਂ ਨੂੰ ਅਸੀਂ ਫੋਨ ਲਾਈਨ 'ਤੇ ਲਵਾਂਗੇ ਵੀ ਅਸੀਂ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਤੁਸੀਂ ਐਲਾਨ ਕਰਕੇ ਆਏ ਸੀ। ਉਸ ਘਰ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ ਜਿੱਥੋਂ DSP Nabha, ਬਿਲਕੁਲ ਫੋਨ ਚੁੱਕ ਲਿਆ। DSP Nabha, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you.
ਬਿਲਕੁਲ ਮੈਡਮ, ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੋਂ ਤੁਹਾਡੀ ਬਦੌਲਤ 84 ਘੰਟਿਆਂ ਦੇ ਵਿੱਚ ਉਹ ਕਮਰਾ ਤਿਆਰ ਕਰਤਾ ਗਰੀਬ ਜੋੜੇ ਦਾ, ਜਿਹੜਾ ਅੱਜ ਤੁਹਾਨੂੰ ਪੂਰੀਆਂ ਅਸੀਸਾਂ ਦੇ ਰਿਹਾ। ਕਹਿੰਦੇ ਅਸੀਂ ਨੇਮ ਪਲੇਟ ਵੀ ਤੁਹਾਡੀ ਲਵਾਉਣੀ ਆ। ਬੜੀ ਅੱਖਾਂ ਦੇ ਵਿੱਚ ਅੰਝੂ ਨੇ ਉਸ ਮਾਤਾ ਦੇ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਨਹੀਂ ਜੀ, ਇਹ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜੇ ਕਿਸੇ ਨੂੰ ਲੋੜ ਆ ਇਸ ਮਾੜੇ ਟਾਈਮ ਦੇ ਵਿੱਚ ਤਾਂ ਆਪਾਂ ਨੂੰ ਜ਼ਰੂਰ ਅੱਗੇ ਆ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ।
ਹੂੰ
ਤਾਂ ਮੈਂ ਵੀ ਇੱਕ ਆਪਣਾ ਫਰਜ਼ ਸਮਝਿਆ ਸੀ ਤੇ ਇਹਨਾਂ ਦੀ ਮਦਦ ਕੀਤੀ ਹੈ ਜੀ।
ਹੂੰ ਬਿਲਕੁਲ, ਪਿੰਡ ਦੇ ਲੋਕ ਵੀ ਇਕੱਠੇ ਹੋਏ ਨੇ। ਸਰਦਾਰ ਧਰਵਿੰਦਰ ਸਿੰਘ ਜੀ ਨੇ ਜਿਹੜੇ ਇੱਥੇ ਦੇ ਯੂਥ ਆਗੂ ਨੇ, ਨੌਜਵਾਨ ਨੇ, ਉਹਨਾਂ ਨੇ ਵੀ ਤੁਹਾਡੀ ਬਹੁਤ ਪ੍ਰਸ਼ੰਸਾ ਕੀਤੀ ਆ। ਕਹਿੰਦੇ ਵੀ ਅਸੀਂ ਪਿੰਡ ਲੈਵਲ 'ਤੇ ਵੱਡਾ ਇਕੱਠ ਕਰਾਂਗੇ, ਵੀ ਜੋ ਕਿਹਾ ਉਹ ਕਰਕੇ ਵਿਖਾਇਆ। ਕਹਿੰਦੇ 84 ਘੰਟਿਆਂ ਦੇ ਵਿੱਚ ਤਾਂ ਅਸੀਂ ਵੀ ਆਪਦੇ ਮਕਾਨ ਨਹੀਂ ਪਾ ਸਕਦੇ, ਜੋ DSP Nabha ਮਨਦੀਪ ਕੌਰ ਨੇ ਇੱਕ ਗਰੀਬ ਜੋੜੇ ਦਾ ਮਕਾਨ ਬਣਾ ਕੇ ਦਿੱਤਾ।
Thank you ਜੀ, thank you, thank you.
ਬਿਲਕੁਲ, ਉਹ ਮਾਤਾ ਜੀ ਵੀ ਖੜੇ ਨੇ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਹਾਂ। ਮਾਤਾ ਜੀ, ਗੱਲ ਕਰੋ ਤੁਸੀਂ।
ਧੰਨਵਾਦ ਜੀ DSP ਦਾ ਜੀ, ਬਹੁਤ ਬਹੁਤ ਜੀ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਆਂਟੀ, ਹਾਂਜੀ।
ਮੈਂ ਤਾਂ ਜੀ ਅਸੀਸਾਂ ਦਿੰਦੀ ਨਹੀਂ ਥੱਕਦੀ ਜੀ। ਮੈਂ ਤਾਂ ਜੀ ਤੁਹਾਡਾ ਨਾਂ ਰੋਸ਼ਨ ਕਰਨਾ ਜੀ, ਮੈਂ ਤਾਂ ਤੁਹਾਡਾ ਇੱਥੇ ਨਾਂ ਵੀ ਲਿਖਾਉਣਾ ਮੈਨੇ।
ਨਹੀਂ ਨਹੀਂ ਨਹੀਂ, ਇੰਨਾ ਤਾਂ ਸਾਡਾ ਫਰਜ਼ ਬਣਦਾ ਸੀ, ਉਹ ਅਸੀਂ ਕੀਤਾ ਹੈ, ਹਾਂਜੀ।
ਹਾਂ ਹਾਂ ਜੀ, ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ ਕਰਦੀ ਹਾਂ ਜੀ ਮੈਂ ਤਾਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਹਾਂਜੀ।
ਹਾਂ ਜੀ।
ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਵੈਸੇ ਤਾਂ ਅਸੀਂ ਲਾਈਵ ਚਲਾਉਣਾ ਸੀ, ਲਾਈਵ ਦੀ ਇੱਥੇ ਕੋਈ ਪ੍ਰੋਬਲਮ ਕ੍ਰੀਏਟ ਕਰਦੀ। ਬਹੁਤ ਸੁੰਦਰ ਮਕਾਨ ਆ ਜਿਹੜਾ ਬਣ ਚੁੱਕਿਆ, ਭਾਵੇਂ ਕਿ ਪਹਿਲਾਂ 9 ਤੋਂ 10 ਫੁੱਟ ਦੀ ਛੱਤ ਸੀ, ਹੁਣ ਉਹ 12 ਤੋਂ 15 ਫੁੱਟ ਤੁਸੀਂ ਹੋਰ ਜਗ੍ਹਾ ਵਧਾ ਕੇ ਲੈਂਟਰ ਆ ਜਿਹੜਾ ਉਹ ਠੇਕੇਦਾਰ ਵੱਲੋਂ ਪਵਾਇਆ ਗਿਆ, ਅਗਲੀ ਕੰਧ ਦੇ ਨਾਲ ਜੋੜਿਆ ਗਿਆ। ਬਹੁਤ ਸੋਹਣਾ ਤੇ ਅਤੀ ਸੁੰਦਰ ਲੱਗ ਰਿਹਾ। ਮੈਡਮ, ਸਾਡੇ ਵੱਲੋਂ ਵੀ ਤੁਹਾਨੂੰ ਸਲੂਟ ਆ, ਬਹੁਤ ਬਹੁਤ ਮੁਬਾਰਕ ਹੈ, ਤੁਸੀਂ ਗਰੀਬ ਦੇ ਘਰ ਰੱਬ ਬਣ ਕੇ ਉਤਰੇ ਸੀ ਤੁਸੀਂ।
ਨਹੀਂ ਨਹੀਂ ਨਹੀਂ, thank you Mann Sahib, thank you ਜੀ, thank you.
ਹੂੰ Okay, ਧੰਨਵਾਦ।
ਬਿਲਕੁਲ, DSP ਨਾਭਾ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਆ, ਉਹਨਾਂ ਨੇ ਵੀ ਬਿਲਕੁਲ ਕਿਹਾ ਵੀ ਸਾਡਾ ਫਰਜ਼ ਬਣਦਾ, ਜਿਸ ਡਿਊਟੀ ਤੇ ਅਸੀਂ ਤਾਇਨਾਤ ਆ, ਅਸੀਂ ਲੋਕਾਂ ਦੇ ਲਈ ਦਿਨ ਰਾਤ ਹਾਜ਼ਰ ਰਹਿੰਦੇ ਹਾਂ, ਦੁੱਖ ਤਕਲੀਫਾਂ ਦੇ ਵਿੱਚ ਰਹਿੰਦੇ ਹਾਂ। ਇਹ ਪਰ ਸਭ ਤੋਂ ਵੱਡੀ ਤਕਲੀਫ ਸੀ ਉਸ ਗਰੀਬ ਜੋੜੇ ਨੂੰ ਜੋ ਕਿ ਇੱਕ ਦਿਹਾੜੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਸੀ। ਜਿਹੜੀ ਮਾਤਾ ਉਹ ਸ਼ੂਗਰ ਦੀ ਕਹਿੰਦੇ ਮਰੀਜ਼ ਆ, ਇੱਕ ਟਾਈਮ ਰੋਟੀ ਤੋਂ ਵੀ ਕਹਿੰਦੇ ਮੁਹਤਾਜ ਸੀ, ਭਾਵੇਂ ਕਿ ਬੱਚੇ ਵੀ ਨੇ ਉਹਨਾਂ ਦੇ, ਪਰ ਬੱਚਿਆਂ ਤੋਂ ਉਹ ਅਲੱਗ ਰਹਿੰਦੇ ਸੀ। ਤੇ ਹੁਣ ਮਕਾਨ ਦੇ ਵਿੱਚ ਰਹਿਣਗੇ, ਪਲਾਸਟਰ ਹੋਣਾ, ਉਸ ਤੋਂ ਬਾਅਦ ਗੇਟ ਲੱਗਣੇ ਨੇ, ਕਾਫੀ ਸਾਰਾ ਕੰਪਲੀਟ ਕਹਿੰਦੇ DSP ਨਾਭਾ ਨੇ ਕਰਕੇ ਦੇ ਦੇਣਾ ਇਹਨਾਂ ਨੂੰ। ਨਾਭਾ ਤੋਂ ਹਰਮੀਤ ਸਿੰਘ ਮਾਨ।
ਅੱਛੀ ਗੱਲ ਹੈ ਜੀ, ਜਿਹੜੇ ਸਾਡੇ ਨੌਜਵਾਨ ਆਫੀਸਰ ਨੇ, ਸਾਡੇ ਮੈਡਮ ਮਨਦੀਪ ਕੌਰ ਜੀ ਐਥਲੀਟ ਰਹੇ ਨੇ, ਬੜੇ ਇਹਨਾਂ ਨੇ ਜਿਹੜੇ ਨੇ ਮੈਡਲ ਜਿੱਤੇ ਨੇ ਜੀ। ਹੁਣ ਬਤੌਰ DSP ਨਾਭਾ ਇੱਥੇ ਸੇਵਾ ਜਿਹੜੀ ਆ ਨਿਭਾ ਰਹੇ ਆ। ਤਾਂ ਇਹਨਾਂ ਨੇ ਮੇਰੀ ਨੌਲੇਜ ਵੀ ਆਇਆ ਸੀਗਾ ਕਿ ਇੱਕ ਗਰੀਬ ਪਰਿਵਾਰ ਜਿਹੜਾ ਸੀਗਾ ਉਹਦਾ ਮਕਾਨ ਗਿਰ ਗਿਆ ਔਰ ਇਹਨਾਂ ਨੇ ਉੱਥੇ ਜਾ ਕੇ ਪ੍ਰੋਪਰ ਉਹਦਾ ਸਾਰਾ ਸਰਵੇ ਕਰਕੇ ਆਪਣੀ ਤਨਖਾਹ ਦੇ ਵਿੱਚੋਂ ਤੇ ਜਿੰਨੇ ਵੀ ਪੈਸੇ ਲੱਗਣਗੇ ਮਕਾਨ ਬਣਾਉਣ ਦਾ ਜਿਹੜਾ ਬਹੁਤ ਵੱਡਾ ਤਹੱਈਆ ਕੀਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਨੂੰ ਸਭ ਨੂੰ ਹੀ, ਕਿਉਂਕਿ ਜਿਹੜਾ ਆਫੀਸਰ ਇਕੱਲਾ ਜ਼ਿੰਮੇਵਾਰੀ ਪ੍ਰਸ਼ਾਸਨਿਕ ਤੌਰ ਤੇ ਨਹੀਂ ਹੁੰਦੀ, ਸਮਾਜਿਕ ਤੌਰ ਤੇ ਜਦੋਂ ਅਸੀਂ ਇੱਦਾਂ ਦੇ ਕੰਮ ਦੇ ਵਿੱਚ ਇਨਵੋਲਵ ਹੁੰਦੇ ਹਾਂ ਤਾਂ ਤੁਹਾਡਾ ਆਪਣਾ ਕੱਦ ਵੀ ਵੱਡਾ ਹੁੰਦਾ, ਤਾਂ ਤੁਹਾਡਾ ਇੱਕ ਪੋਜ਼ੀਟਿਵ ਮੈਸੇਜ ਵੀ ਜਾਂਦਾ ਸਮਾਜ ਦੇ ਲਈ। ਔਰ ਖਾਸ ਕਰਕੇ ਆਫੀਸਰ ਸਾਹਿਬਾਨ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ, ਜਿਵੇਂ ਸਾਕਸ਼ੀ ਸਾਹਨੀ ਮੈਡਮ DC Amritsar ਸਾਹਿਬ ਨੇ, ਉਹ ਪਹਿਲਾਂ ਪਟਿਆਲੇ ਵੀ ਰਹੇ ਨੇ ਜੀ, ਉਹਨਾਂ ਦੇ ਕੰਮ ਦੀ ਤਾਰੀਫ ਹੋ ਰਹੀ ਹੈ। ਬਹੁਤ ਸਾਰੇ ਆਫੀਸਰ ਸਾਹਿਬਾਨ ਨੇ ਜਿਨ੍ਹਾਂ ਨੇ ਬਹੁਤ ਹੀ ਬਾਕਮਾਲ ਕੰਮ ਕੀਤਾ ਔਰ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਕਿਸੇ ਦਾ ਸਹਾਰਾ ਬਣਨਾ, ਮੇਰਾ ਖਿਆਲ ਹੈ ਸਮਝ ਲਓ ਕਿ ਰੱਬ ਦੀਆਂ ਦੁਆਵਾਂ ਲੈਣ ਵਾਲਾ ਕੰਮ।